ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ
ਸਰ।
ਹੈ, ਰੋਕ ਨਹੀਂ ਸਕਦੇ ਤੁਸੀਂ। ਕਿਸ ਵਾਸਤੇ ਰੋਕ ਸਕਦੇ ਗੁਰੂ ਘਰ?
ਕਹਿੰਦਾ ਗੇਟ ਤੋਂ ਕਰ ਲਿਓ, ਗੇਟ ਤੱਕ ਤਾਂ ਜਾਣ।
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ
ਉੱਥੇ
ਜਿਹੜੇ ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰਸ ਹੈਗੇ ਸਰ, ਉਹ ਹੀ ਫੋਲੋ ਕਰ ਰਹੇ ਸਰ ਸਾਨੂੰ।
ਰੋਕ ਸਕਦੇ ਹਾਂ ਜੀ?
ਨਹੀਂ ਆਰਡਰ ਕੋਣ ਕਿਹਨੇ ਦਿੱਤੇ ਹੈ? ਭਗਵੰਤ ਮਾਨ ਨੇ?
ਸਰ, ਜੋ ਸਾਨੂੰ ਆਰਡਰਸ ਫਰੋਮ ਦੇ ਨਹੀਂ ਸਰ, ਸਾਡੇ ਸੀਨੀਅਰਸ ਦੇ ਨੇ ਸਰ।
ਨਹੀਂ, ਕੇਜਰੀਵਾਲ ਨੇ ਦਿੱਤੇ ਹੈ।
ਨਹੀਂ, ਸਾਡੇ ਸੀਨੀਅਰਸ ਦੇ ਨੇ ਸਰ, ਫਰੋਮ ਡਿਪਾਰਟਮੈਂਟ।
ਨਹੀਂ, ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ ਉਹ ਜਾਣਦੇ ਹੋਣਗੇ ਸਰ।
ਨਹੀਂ
ਨਹੀਂ, ਪਰ ਸਰ ਕਿਸੇ ਵੀ ਨੂੰ ਵੀ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹੋ।
ਸਰ, ਬਸ ਜਿੱਥੇ ਮਨਾਹੀ ਹੈ ਸਰ, ਮਨਾਹੀ ਹੈ ਸਰ। ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ, ਇਹ ਤਾਂ ਆਪਾਂ ਨੂੰ ਇੱਥੇ ਸਰ, ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ।
ਇੱਕ ਧੱਕਾ ਹੋ ਰਿਹਾ ਹੈ। ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ, ਅਰਦਾਸ, ਉਹ
ਲੈ ਕੇ ਚੱਲੋ ਸਾਨੂੰ, ਗੁਰੂ ਘਰ
ਹਾਂਜੀ ਸਰ,
ਨਾਲ ਲੈ ਜਾਓ ਮੈਨੂੰ,
ਲੈ ਕੇ ਚੱਲੋ।
ਕੋਈ ਸਰ 2 ਘੰਟੇ ਤੱਕ ਲੈ ਜਾਂਦੇ ਸਰ।
ਲੈ ਜਾਓ ਮੈਨੂੰ।
ਹਲੇ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲੈ ਜਾਣਾ।
ਯਾਰ, ਗੁਰੂ ਘਰ ਜਾਣ ਤੋਂ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਹਾਂਜੀ ਸਰ, ਹਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ
ਨਹੀਂ, ਅਸੀਂ ਤੁਰ ਕੇ ਨਹੀਂ, ਆਹ ਰੋਡ ਤਾਂ ਚੱਲਦੀ ਹੈ।
ਗੁਰਦੁਆਰਾ ਸਾਹਿਬ ਜਾਣ ਤੋਂ ਬਹਿਣ ਹੈ।
ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ, ਆਹ ਸੜਕ ਹੈ ਜਿਹੜੀ,
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ ਪ੍ਰੋਟੈਕਸ਼ਨ ਨਹੀਂ ਜਾਂਦੇ ਸਰ।
ਚਲੋ ਆਪਾਂ ਤੁਰ ਕੇ ਜਾਂਦੇ ਹਾਂ। ਆ ਜਾ ਆ ਜਾ, ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ।
ਉਤਰੋ ਉਤਰੋ ਜਲਦੀ, ਜਿਹੜੇ ਪਾਸੇ ਨੂੰ
ਆਹ ਐਮਰਜੈਂਸੀ ਲਾਤੀ, ਇੰਨੇ ਡਰ ਗਏ ਅਕਾਲੀ ਵਰਕਰਾਂ ਤੋਂ ਤੇ ਘਰ ਘਰ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਆ।
ਕੀ ਕਾਰਵਾਈ ਰਹੇਗੀ ਇੱਥੇ ਹੀ ਤੁਹਾਨੂੰ ਰੋਕ ਲਿਆ ਗਿਆ, ਗੱਡੀ ਤੋਂ ਵੀ ਉਤਰਵਾ ਦਿੱਤਾ।
ਚਲੋ ਕੋਈ ਗੱਲ ਨਹੀਂ, ਮੈਂ ਇੱਧਰ
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਜਿਹੜਾ ਹੈ ਅੰਬ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਈ ਬੰਟੇ ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ ਜਿਹੜਾ ਇਸ ਤਰੀਕੇ
ਸਰ ਪਲੀਜ਼ ਸਰ, ਬੇਨਤੀ
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ
ਲਗਾਇਆ ਜਾ ਰਿਹਾ,
ਸਰ, ਉਧਰ ਸਰ, ਉਧਰ ਸਰ ਨਹੀਂ
ਰੋਕ ਸਕਦੇ ਹੋ? ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਕੀ ਗੱਲ ਹੋ ਰਹੀ ਹੈ ਤੁਹਾਨੂੰ ਉਹ ਸੁਣਵਾ।
ਗੁਰੂ ਘਰ ਸਰ ਤੁਸੀਂ ਬਾਅਦ ਜਾ ਦੇ 2 ਘੰਟੇ ਬਾਅਦ ਸਰ, ਸਾਡੀ ਸਰ ਪਿੱਛੇ ਹੋ ਜਾਓ ਥੋੜੇ।
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ?
ਸਰ ਬੇਨਤੀ ਪਿੱਛੇ ਹੋ ਜਾਓ ਥੋੜੇ।
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ?
ਸਰ, ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਫਿਰ ਆਪਾਂ ਕਹਿ ਸਕਦੇ
ਨਹੀਂ, ਉਹ ਤਾਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ ਸਰ, ਉਹਦਾ ਅਸੀਂ ਜਵਾਬ ਦੇਣਾ ਸਰ, ਅਸੀਂ ਕੋਰਟ ਵੀ ਦੇਣਾ, ਪਬਲਿਕ ਨੂੰ ਦੇਣਾ, ਮੀਡੀਆ ਦੇਣਾ, ਅਸੀਂ ਦੇ ਦਾਂਗੇ ਸਰ ਉਹਦਾ ਜਵਾਬ।
ਯਾਰ, ਮੋਢਾ
ਸਰ ਬੇਨਤੀ, ਮੈਂ ਤਾਂ
ਸਰ, ਹੱਥ ਦੁਖਦੇ ਸਾਹਿਬ।
ਯਾਰ, ਸੱਟ ਵੱਜੀ ਵੀ ਹੈ, ਧਿਆਨ ਨਾਲ।
ਮੈਂ ਤਾਂ ਨੀਚੇ ਸਰ, ਮੈਂ ਸਰ ਤਾਂ ਹੀ ਕਰਨਾ, ਪਿੱਛੋਂ ਧੱਕਾ ਨਾ ਮਾਰੋ ਯਾਰ, ਪਿੱਛੋਂ ਨਾ ਧੱਕਾ ਮਾਰੋ।
ਯਾਰ, ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ, ਇੰਨਾ ਤਾਂ ਦੱਸ ਦਿਓ।
ਬੇਨਤੀ ਸਰ,
ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ, ਇਹ ਤਾਂ ਦੱਸ ਦਿਓ।
ਤੁਸੀਂ ਸਰ ਲਿਖ ਕੇ ਦੇ ਦਿਓ, ਅਸੀਂ ਲਿਖ ਕੇ ਦੇ ਦਾਂਗੇ ਜਵਾਬ ਇਹਦਾ ਸਰ।
ਨਹੀਂ, ਪਰ ਇੱਕ ਗੱਲ ਦੱਸੋ,
ਯਾਰ, ਹੱਦ ਹੋ
ਮੇਰੀ ਬੇਨਤੀ ਹੈ ਸਰ, ਅਸੀਂ
ਨਹੀਂ, ਮੈਂ
ਗਈ ਯਾਰ।
ਨਹੀਂ ਦੇ ਰਹੇ ਸਰ।
ਕਹਿਣਾ ਚਾਹਣਾ ਹੈ ਯਾਰ, ਥੋੜੀ ਮੋਟੀ ਤਾਂ punjab ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘੱਟ ਤੋਂ ਘੱਟ ਆਪਣੀ ਫੋਰਸ punjab ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ।
ਜਿਹੜਾ ਕਿ ਦਿੱਲੀਓਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਚ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ।
Sir, order sir very clear.
ਨਾਲੇ punjab ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ ਸਿੱਖ ਹੋ
Order sir very clear sir.
ਤੂੰ ਹੈ
ਯਾਰ, ਜਾਣ ਦਿਓ, ਗੁਰੂ ਘਰ
ਸਿੱਖ ਆ ਸਰ, ਸਿੱਖ
ਕਿੱਥੋਂ ਦਾ ਹੈ?
ਤਾਂ ਜਾਣ ਦਿਓ।
ਆ ਸਰ। ਅਸੀਂ ਸਰ ਜਿਹੜਾ ਰੂਲ ਆ ਸਰ ਜੀ, ਉਹਨੂੰ ਸਾਡਾ ਆਰਡਰਸ ਹੈ, ਸਾਡਾ ਰੂਲ
ਨਹੀਂ ਰੂਲ
ਬ੍ਰਦਰ,
sir
ਨਹੀਂ, ਆਰਡਰ ਕੇਜਰੀਵਾਲ ਦਾ ਆਰਡਰ ਦਿਖਾ ਦੇ।
ਦਿਖਾ ਦਿਓ, ਦਿਖਾ ਦਿਓ ਸਰ, ਦਿਖਾ ਦਿਓ।
sir order ਸਾਨੂੰ ਰਿਟਨ ਦੇ ਦਿਓ, ਅਸੀਂ ਦੇ ਦਾਂਗੇ। ਰਿਟਨ ਦੇ
ਯਾਰ, ਹੱਦ ਹੋ
ਨਹੀਂ ਨਹੀਂ, ਕਿੱਥੇ ਨੇ?
ਦਾਂਗੇ ਆਰਡਰ ਸਰ।
ਗਈ।
ਸਾਨੂੰ ਰਿਟਨ ਦੇ ਵੀ ਤੁਹਾਨੂੰ ਆਰਡਰ ਚਾਹੀਦਾ ਸਰ,
ਕੀ ਦਈਏ ਤੁਹਾਨੂੰ ਰਿਟਰਨ ਚ?
ਨਹੀਂ ਨਹੀਂ, ਮੈਨੂੰ ਰੋਕਣ ਦਾ ਆਰਡਰ
ਜਿਹੜਾ ਐਡਵੋਕੇਟ ਦੇ ਦਿਓ ਸਰ, ਅਸੀਂ ਦੇ ਦਾਂਗੇ ਸਰ, ਬਿਲਕੁਲ
ਤਾਂ ਗੁਰੂ
ਦੱਸ ਦਿਓ।
ਸਰ।
ਘਰ ਚੱਲ ਕੇ ਕਰਦੇ ਹਾਂ।
ਸਾਨੂੰ ਆਰਡਰ ਹੈ ਸਰ, ਮੈਂ ਮੀਡੀਆ ਸਾਹਮਣੇ ਕਹਿ ਰਿਹਾ ਵੀ ਆਰਡਰ ਹੈ ਸਰ, ਮੈਂ
ਮੈਨੂੰ ਰੋਕਣ ਦਾ, ਮੈਨੂੰ ਆਰਡਰ
ਗੁਰੂ ਘਰ ਤੁਹਾਨੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ।
ਮੀਡੀਆ ਕਹਿ ਰਿਹਾ। ਹਾਲੇ ਸਰ ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ ਸਰ,
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਕੌਣ ਕੌਣ ਪ੍ਰੋਟੈਸਟ ਚੱਲ ਰਿਹਾ?
ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਕਿਹੜੇ? ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ, ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ, ਤਾਂ ਕਹਿ ਰਿਹਾ ਸਰ।
ਨਹੀਂ ਨਹੀਂ ਨਹੀਂ, ਕਿਹੜੇ?
ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਦਿੰਦੇ ਹਾਂ ਸਰ।
ਨਹੀਂ
ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ।
ਨਹੀਂ, ਚਲੋ ਮੈਨੂੰ ਨਹੀਂ ਨਹੀਂ, ਮੈਨੂੰ ਇਹ ਨਹੀਂ ਨਹੀਂ, ਮੈਨੂੰ ਇੱਕ ਗੱਲ ਦੱਸ ਦਿਓ,
ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਹਾਂ ਸਰ। ਸਰ,
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਦੱਸ।
ਸਾਨੂੰ it's very clear from my department sir.
ਨੇ ਕਿਹੜੇ ਡਿਪਾਰਟਮੈਂਟ ਕਿਹੜਾ ਹੈ?
ਰਿਟਨ ਆਰਡਰ ਦਿਖਾ ਦਿਓ, ਦਿਖਾ
ਹਾਂਜੀ, ਦਿਖਾ ਦੇਣਾ ਸਰ,
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਦਿਓ,
ਘੰਟਾ ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ ਤੁਹਾਨੂੰ।
ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਹਾਂਜੀ ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ, ਨਾਂ ਦੱਸ ਦਿਓ ਮੈਨੂੰ ਹੁਣ।
ਗੱਲ ਕਰਾ ਦਿਓ
ਮੇਰੇ, ਹਾਂਜੀ, ਮੇਰੇ ਸੀਨੀਅਰਸ ਆ ਸਰ।
ਨਹੀਂ ਨਹੀਂ, ਕਿਨ ਸੀਨੀਅਰ ਦਾ ਨਾਮ ਦੱਸੋ ਤੁਹਾਡਾ ਹੋਣਾ ਹੈ।
ਸਰ ਜੀ, ਮੇਰੇ ਨਹੀਂ, ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰਸ ਨੇ ਸਰ।
ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ, ਗੱਲ ਕਰਾ ਦਿਓ, ਗੱਲ ਕਰਾ ਦਿਓ,
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਮੈਂ ਸਰ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਕਰ, ਮੈਂ ਕਰਾ ਦੇਣਾ ਸਰ।
ਹੋਮ ਮਿਨਿਸਟਰੀ?
ਯਾਰ, ਅਸੀਂ ਖੜੇ ਹਾਂ, ਵੇਟ ਹੀ ਹੈ,
ਨਹੀਂ ਨਹੀਂ, ਇੱਥੇ ਵੇਟ ਨੂੰ ਕੀ ਇੱਥੇ ਆਪਾਂ ਇੱਥੇ ਗੱਲ ਕੀ ਹੈ?
ਕਰਾ ਦਿਓ ਤੇ ਗੱਲ ਕੀ ਹੈ, ਮੁਕਾਓ ਕੰਮ।
ਮੈਂ ਕਰਾ ਦੇਣਾ।
ਖੜੇ ਹਾਂ ਅਸੀਂ, ਕਰਾ ਦਿਓ, ਕਰਾਓ ਜੀ।
ਚਲੋ ਕਰਾਓ ਕਰਾਓ ਕਰਾਓ।
ਬੈਂਸ ਸਾਹਿਬ
ਜਾਂ ਕੋਈ ਆਰਡਰ ਦਿਖਾ ਦਿਓ, ਜੇ ਤੁਹਾਡੇ ਕੋਲ ਹੈਗਾ ਤਾਂ ਦਿਖਾ ਦਿਓ।
ਜਾਂ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ।
ਆਰਡਰ ਦਿਖਾ ਦਿਓ, ਹੈਗਾ ਤਾਂ ਰੁਕ ਜਾਂਗੇ, ਅਸੀਂ ਚੁੱਪ ਕਰ ਜਾਂਗੇ।
2 ਮਿੰਟ, 2 ਮਿੰਟ ਸਰ, ਮੈਂ ਕਰਾਣਾ ਸਰ।
ਧੱਕਾ ਨਾ ਕਰਿਓ ਮਾਰੋ,
ਸਰ,
ਇਹਨੂੰ ਅੱਗੇ ਕਰ ਦਿਓ।
ਹਾਂ ਸਰ, ਆ ਜਾਓ।
ਧੁੱਪ ਛਾਂ ਦਾ ਨਹੀਂ।
ਨਹੀਂ ਬੰਦਾ ਧੁੱਪੇ ਛਾਂ ਨਾਲ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ ਹੈਂ, ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ।
ਸਾਨੂੰ ਪਤਾ ਸਰ, ਤੁਸੀਂ ਬਹਿ ਜਾਓ ਏਸੀ ਚ ਐਸਪੀ ਸਾਹਿਬ, ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਰ ਨੂੰ ਬੁਲਾ।
ਤੇ ਇੰਨਾ ਤਾਂ ਹੋਣਾ ਚਾਹੀਦਾ ਯਾਰ।
Sir, order sir very clear.
ਨਾਲੇ punjab ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ ਸਿੱਖ ਹੋ
Order sir very clear sir.
ਤੂੰ ਹੈ
ਯਾਰ, ਜਾਣ ਦਿਓ, ਗੁਰੂ ਘਰ
ਸਿੱਖ ਆ ਸਰ, ਸਿੱਖ
ਕਿੱਥੋਂ ਦਾ ਹੈ?
ਤਾਂ ਜਾਣ ਦਿਓ।
ਆ ਸਰ। ਅਸੀਂ ਸਰ ਜਿਹੜਾ ਰੂਲ ਆ ਸਰ ਜੀ, ਉਹਨੂੰ ਸਾਡਾ ਆਰਡਰਸ ਹੈ, ਸਾਡਾ ਰੂਲ
ਨਹੀਂ ਰੂਲ
ਬ੍ਰਦਰ,
sir
ਨਹੀਂ, ਆਰਡਰ ਕੇਜਰੀਵਾਲ ਦਾ ਆਰਡਰ ਦਿਖਾ ਦੇ।
ਦਿਖਾ ਦਿਓ, ਦਿਖਾ ਦਿਓ ਸਰ, ਦਿਖਾ ਦਿਓ।
sir order ਸਾਨੂੰ ਰਿਟਨ ਦੇ ਦਿਓ, ਅਸੀਂ ਦੇ ਦਾਂਗੇ।
ਯਾਰ,
ਰਿਟਨ ਦੇ
ਨਹੀਂ ਨਹੀਂ, ਕਿੱਥੇ ਨੇ?
ਹੱਦ ਹੋ ਗਈ।
ਦਾਂਗੇ ਆਰਡਰ ਸਰ। ਸਾਨੂੰ ਰਿਟਨ ਦੇ ਵੀ ਤੁਹਾਨੂੰ ਆਰਡਰ ਚਾਹੀਦਾ ਸਰ,
ਕੀ ਦਈਏ ਤੁਹਾਨੂੰ ਰਿਟਰਨ ਚ?
ਨਹੀਂ ਨਹੀਂ, ਮੈਨੂੰ ਰੋਕਣ ਦਾ ਆਰਡਰ
ਜਿਹੜਾ ਐਡਵੋਕੇਟ ਦੇ ਦਿਓ ਸਰ, ਅਸੀਂ ਦੇ ਦਾਂਗੇ ਸਰ, ਬਿਲਕੁਲ
ਤਾਂ ਗੁਰੂ
ਦੱਸ ਦਿਓ।
ਸਰ।
ਘਰ ਚੱਲ ਕੇ ਕਰਦੇ ਹਾਂ।
ਸਾਨੂੰ ਆਰਡਰ ਹੈ ਸਰ, ਮੈਂ ਮੀਡੀਆ ਸਾਹਮਣੇ ਕਹਿ ਰਿਹਾ ਵੀ ਆਰਡਰ ਹੈ ਸਰ, ਮੈਂ
ਮੈਨੂੰ ਰੋਕਣ ਦਾ, ਮੈਨੂੰ ਆਰਡਰ
ਗੁਰੂ ਘਰ ਤੁਹਾਨੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ।
ਮੀਡੀਆ ਕਹਿ ਰਿਹਾ। ਹਾਲੇ ਸਰ ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ ਸਰ,
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਕੌਣ ਕੌਣ ਪ੍ਰੋਟੈਸਟ ਚੱਲ ਰਿਹਾ?
ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਕਿਹੜੇ? ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ, ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ, ਤਾਂ ਕਹਿ ਰਿਹਾ ਸਰ।
ਨਹੀਂ ਨਹੀਂ ਨਹੀਂ, ਕਿਹੜੇ?
ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਦਿੰਦੇ ਹਾਂ ਸਰ।
ਨਹੀਂ
ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ।
ਨਹੀਂ, ਚਲੋ ਮੈਨੂੰ ਨਹੀਂ ਨਹੀਂ, ਮੈਨੂੰ ਇਹ ਨਹੀਂ, ਮੈਨੂੰ ਇੱਕ ਗੱਲ ਦੱਸ ਦਿਓ,
ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਹਾਂ ਸਰ। ਸਰ
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਦੱਸ ਦਿਓ।
ਸਾਨੂੰ it's very clear from my department, sir.
ਨੇ ਕਿਹੜੇ ਡਿਪਾਰਟਮੈਂਟ ਕਿਹੜਾ ਹੈ?
ਰਿਟਨ ਆਰਡਰ ਦਿਖਾ ਦਿਓ, ਦਿਖਾ ਦਿਓ,
ਹਾਂਜੀ, ਦਿਖਾ ਦੇਣਾ ਸਰ, ਮੈਨੂੰ ਘੰਟਾ, ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ ਤੁਹਾਨੂੰ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ,
ਗੱਲ ਕਰਾ ਦਿਓ
ਆਰਡਰ,
ਨਾਂ ਦੱਸ ਦਿਓ ਮੈਨੂੰ ਹੁਣ।
ਹਾਂਜੀ, ਮੇਰੇ ਸੀਨੀਅਰਸ ਦਾ ਸਰ।
ਨਹੀਂ ਨਹੀਂ, ਕਿਨ ਸੀਨੀਅਰ ਦਾ ਨਾਮ ਦੱਸੋ, ਉਹਦਾ ਹੋਣਾ ਹੈ ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ ਜੀ ਮੇਰੇ ਨਹੀਂ, ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰਸ ਨੇ ਸਰ।
ਸਰ, ਗੱਲ ਕਰਾ ਦਿਓ, ਗੱਲ ਕਰਾ ਦਿਓ,
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਗੱਲ ਮੈਂ ਕਰਾ ਦੇਣਾ ਸਰ।
ਹੋਮ ਮਿਨਿਸਟਰੀ?
ਸਰ ਅਸੀਂ ਖੜੇ ਹਾਂ,
ਨਹੀਂ ਨਹੀਂ, ਇੱਥੇ
ਵੇਟ ਨੂੰ ਕੀ ਹੈ, ਕਰਾ
ਵੇਟ ਹੀ ਆ,
ਅਸੀਂ ਤਾਂ ਇੱਥੇ ਆਪਾਂ ਇੱਥੇ
ਦਿਓ ਤੇ ਗੱਲ ਕੀ ਹੈ,
ਮੈਂ ਕਰਾ
ਗੱਲ ਕੀ ਹੈ?
ਮੁਕਾਓ ਕੰਮ।
ਦੇਣਾ
ਹਾਂ, ਮੁਕਾਓ।
ਖੜੇ ਹਾਂ ਅਸੀਂ, ਕਰਾ ਦਿਓ, ਕਰਾਓ ਜੀ,
ਚਲੋ ਕਰਾਓ ਕਰਾਓ ਕਰਾਓ।
ਬੈਂਸ ਸਾਹਿਬ,
ਜਾਂ ਕੋਈ ਆਰਡਰ ਦਿਖਾ ਦਿਓ ਜੇ ਤੁਹਾਡੇ ਕੋਲ ਹੈਗਾ ਤਾਂ
ਜਾਂ ਆਰਡਰ ਦਿਖਾ ਦਿਓ ਜਾਂ
ਆਓ ਬੈਂਸ ਸਾਹਿਬ।
ਦਿਖਾ ਦਿਓ।
ਗੱਲ ਕਰਾ ਦਿਓ।
ਆਰਡਰ ਦਿਖਾ ਦਿਓ, ਹੈਗਾ ਤਾਂ ਰੁਕ ਜਾਂਗੇ, ਅਸੀਂ ਚੁੱਪ ਕਰ ਜਾਂਗੇ।
2 ਮਿੰਟ, 2 ਮਿੰਟ ਸਾਹਿਬ, ਮੈਂ ਕਰਾਉਣਾ ਸਰ।
ਧੱਕਾ ਨਾ ਕਰਿਓ ਮਾਰੋ,
ਸਰ,
ਇਹਨੂੰ ਅੱਗੇ ਕਰ ਦਿਓ। ਨਹੀਂ ਬੰਦਾ ਧੁੱਪੇ ਛਾਂ ਨਾਲ
ਧੁੱਪ ਛਾਂ ਦਾ ਨਹੀਂ।
ਸਾਨੂੰ ਪਤਾ ਸਰ।
ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ ਹੈਂ, ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ।
ਤੁਸੀਂ ਬਹਿ ਜਾਓ ਏਸੀ ਚ ਐਸਪੀ ਸਾਹਿਬ, ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਾਨੂੰ ਬੁਲਾ।
ਜੇ ਗੁਰਦੁਆਰਾ ਸਾਹਿਬ ਜਾਣਾ ਜੁਡੀਸ਼ਰੀ ਦਬਾਅ ਹੈ, ਮੈਨੂੰ ਪਤਾ ਕੌਣ ਕਰੇ, ਭਗਵੰਤ ਮਾਨ
ਜੀ ਨਹੀਂ, ਅਮਨ ਅਰੋੜਾ ਨੇ ਤੇ ਉਹਨਾਂ ਦੇ ਜਿਹੜੇ ਲੀਗਲ ਨੇ
ਕੀ। ਜਿਹੜੇ ਅਮਨ ਅਰੋੜਾ ਹੈ, ਵਿਚਾਰਿਆਂ ਦੇ ਤਰਸ ਆਉਂਦਾ ਹੈ ਮੈਨੂੰ, ਉਹਨਾਂ ਦੇ ਤਰਸ ਆਉਂਦਾ ਹੈ। ਅਮਨ ਅਰੋੜਾ ਸਾਹਿਬ, ਕੀ ਤੁਸੀਂ ਪ੍ਰਧਾਨ ਹੋ? ਕੀ ਤੁਸੀਂ ਮੁੱਖ ਮੰਤਰੀ ਹੋ? ਤੂੰ ਗੁਰੂ ਘਰ ਜਾ ਕੇ ਸਹੁੰ ਖਾ ਲਾ ਕਿ ਮੇਰੇ ਕੋਲ ਮੁੱਖ ਮੰਤਰੀ ਦੀ ਪਾਵਰ ਹੈਗੀ। ਭਗਵੰਤ ਮਾਨ ਸਹੁੰ ਖਾ ਸਕਦਾ ਕਿ ਮੈਂ ਸਹੀ, ਮੈਨੂੰ ਤਾਂ ਮੁੱਖ ਮੰਤਰੀ ਹੈ। ਪਾਸ ਕਰਨ ਤੇ ਪੈਸਾ ਲਈ ਜਾਂਦੇ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ। ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ? ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਐ ਜੇ ਆ, ਜੇ ਇਹਨਾਂ ਨੂੰ 92 ਦੇ ਸਕਦੇ ਆ, ਉਹ 92 ਤੇ 92 ਦੀ ਜ਼ਮਾਨਤ ਜ਼ਬਤ ਵੀ ਕਰਾਉਣਗੇ।
punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ।
ਡਿਟੇਨ ਕੀਤਾ ਗਿਆ ਮੋਹਾਲੀ ਪੁਲਿਸ ਦੇ ਵੱਲੋਂ ਔਰ punjab ਪੁਲਿਸ ਦੇ ਵੱਲੋਂ ਹੁਣ ਡਿਟੇਨ ਕੀਤਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ। ਇਹ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ।
ਮੈਂ punjab ਦੀ ਜਨਤਾ ਨੂੰ ਦੱਸਣਾ ਚਾਹਣਾ, ਕੇਜਰੀਵਾਲ ਨੇ ਪੂਰਾ punjab 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੀ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ punjab ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ।
ਡੈਮੋਕ੍ਰੈਟਿਕ ਰਾਈਟਸ ਜਿਹੜੇ punjab ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਹੈ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ punjab ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਬਣਾ ਲਿਆ ਕਿ 1.5 ਸਾਲ ਵਿੱਚ ਮੈਂ 10,000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ 40,000 ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ punjab ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹਣਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ punjab ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ। ਤਸਵੀਰਾਂ ਜਿਹੜੀਆਂ ਮੋਹਾਲੀ ਤੋਂ ਦਿਖਾ ਰਹੇ ਹਾਂ।
punjab ਸਰਕਾਰ, punjab ਸਰਕਾਰ,
ਕੇਜਰੀਵਾਲ ਨਾਅਰੇਬਾਜ਼ੀ ਸਰਕਾਰ ਦੇ ਖਿਲਾਫ ਕੀਤੀ ਗਈ ਹੈ।
ਕੇਜਰੀਵਾਲ।
ਸਰ, ਤੁਸੀਂ ਸਰ ਗੁਰੂ ਘਰ ਜਾਣਾ ਚਾਹੁੰਦੇ ਸੀ, ਗੁਰੂ ਘਰ ਜਾਣ ਤੋਂ ਵੀ ਰੋਕਿਆ ਜੀ।
ਗੁਰੂ ਘਰ ਜਾਣ ਤੋਂ ਵੀ ਰੋਕ
ਦੇਖੋ, ਕੇਜਰੀਵਾਲ ਨੇ ਐਮਰਜੈਂਸੀ ਲਾਤੀ punjab 'ਚ। ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ punjab ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੂੰ ਤੁਸੀਂ ਦੇ ਦਿੱਤਾ ਹੈ।
ਤਾਂ ਬਿਲਕੁਲ ਵੱਡਾ ਨਿਸ਼ਾਨਾ ਜਿਹੜਾ ਸੁਖਬੀਰ ਸਿੰਘ ਬਾਦਲ
ਤੁਸੀਂ ਦੇਖ ਰਹੇ ਸੀ Unlimited Gyan ਦੀ ਖਾਸ ਕਵਰੇਜ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਜੀ। ਧੰਨਵਾਦ।